ਗੈਂਗਸਟਰਸ ਦੀ ਫਾਈਟ ਆ ਜਾਂ ਨਾਨ ਸਟੇਟ ਐਕਟਰਸ ਦੀ ਫਾਈਟ ਆ, ਉਹਦੇ ਵਿੱਚ ਵੀ ਸਾਰੇ ਸਟੇਕ ਹੋਲਡਰ ਨੂੰ ਚੱਲਣਾ ਚਾਹੀਦਾ ਹੈ। ਮੈਨੂੰ ਲੱਗ ਰਿਹਾ ਕਿ ਅਜੇ ਤੱਕ ਪੋਲੀਟੀਕਲ will ਇਸ ਸਰਕਾਰ ਕੋਲੋਂ ਨਹੀਂ ਹੈ। ਜੋ ਮੈਂ ਆਪਣੇ ਤਜਰਬੇ 'ਚ ਦੇਖਦਾ ਹਾਂ, ਉਹ ਦੇਖਦਾ ਹਾਂ ਕਿ ਜਿਹੜੀ ਦਿੱਲੀ ਵਾਲੀ ਇਹਨਾਂ ਦੀ ਟੀਮ ਹੈ ਆਪ ਦੀ, ਉਹਨਾਂ ਦੀ ਜਿਹੜੀ ਇੰਟਰਫੇਰੈਂਸ ਹੈ ਸਟੇਟ ਦੀ ਐਡਮਿਨਿਸਟ੍ਰੇਸ਼ਨ 'ਚ, ਐਕਸ਼ਨਸ 'ਚ, ਉਹਨੂੰ ਥੋੜ੍ਹਾ ਜਿਹਾ ਘਟਾਉਣਾ ਚਾਹੀਦਾ ਹੈ, ਹੋਣਾ ਚਾਹੀਦਾ। ਔਰ ਹੋਣ ਵਾਲੀ ਅਗਲੀ ਜਿਹੜੀ ਥਾਣੇ 'ਚ ਘਟਨਾ ਹੋਈ ਆ, ਉਹਨੇ ਜੱਗ ਜ਼ਾਹਰ ਕਰ ਦਿੱਤਾ ਕਿ ਇਹੋ ਜਿਹਾ ਕੁਝ ਹੋ ਰਿਹਾ। ਇਹਦਾ ਮਤਲਬ ਹੈ ਕਿ ਕ੍ਰਿਮੀਨਲ ਦੀ ਦਲੇਰੀ ਵੱਧ ਰਹੀ ਹੈ ਸਾਡੀਆਂ ਕਮੀਆਂ। ਮੈਂ ਮਾਝੇ ਦਾ ਰਹਿਣ ਵਾਲਾ ਹਾਂ ਔਰ ਸਿੱਖੀ ਮਰਿਆਦਾ ਪਰੰਪਰਾ ਨਾਲ ਜੁੜਿਆ ਹਾਂ। ਗੁਰੂ ਰਾਮਦਾਸ ਦੇ ਘਰ, ਗੁਰੂ ਅਰਜਨ ਸਾਹਿਬ ਦੇ ਘਰ, ਗੁਰੂ ਗ੍ਰੰਥ ਸਾਹਿਬ ਦੇ ਘਰ, ਜਿੱਥੇ ਅਕਾਲ ਤਖਤ ਸਾਹਿਬ ਵੀ ਸਥਿਤ ਨੇ, ਉਸ ਘਰ ਦੇ ਵਿੱਚ ਇਹੋ ਜਿਹੀ ਵਾਰਦਾਤ ਕਿਸੇ ਵੀ ਵਿਉਂਤਬੰਦੀ 'ਚ, ਕਿਸੇ ਵੀ ਮੋਟਿਵ ਨਾਲ ਨਰਾਇਣ ਸਿੰਘ ਚੌੜਾ ਨੂੰ ਨਹੀਂ ਕਰਨੀ ਚਾਹੀਦੀ ਸੀ।